ਇਹ ਉਹੀ ਖੇਤ ਆ ਜਿੱਥੇ ਭਗਤ ਧੰਨਾ ਜੀ ਨੇ ਖੇਤੀ ਕੀਤੀ ਸੀ। ਕਿਹਾ ਜਾਂਦਾ ਕਿ ਉਹਨਾਂ ਨੇ ਪੱਥਰਾਂ 'ਚੋਂ ਰੱਬ ਪਾ ਲਿਆ ਸੀ। ਅੱਜ ਵੀ ਇਸ ਪੌਣ ਪਾਣੀ ਦੇ ਵਿੱਚ ਉਹੀ ਮਹਿਕ ਹੈ। ਇਸ ਜਗ੍ਹਾ ਤੇ ਉਸੇ ਤਰ੍ਹਾਂ ਕਿਰਤ ਦੇ ਨਾਲ ਲੰਗਰ ਪੱਕਦਾ। ਉਹੀ ਖੂਹ ਦਿਖਾਵਾਂਗੇ ਉਹਨਾਂ ਵੇਲਿਆਂ ਦਾ। ਤੇ ਇੱਥੋਂ ਦੇ ਪ੍ਰਬੰਧਕਾਂ ਦੇ ਵਿੱਚ ਵੀ ਉਹੀ ਮਰਜ਼ਾਦਾ ਹੈ ਭਗਤ ਧੰਨਾ ਜੀ ਵਾਲੀ। ਸਾਡੀ ਟੀਮ ਦਾ ਨਿੱਜੀ ਤਜਰਬਾ, ਸਾਡੀ ਟੀਮ ਉੱਥੇ ਪਹੁੰਚੀ, ਕੋਈ ਪੁੱਛ-ਗਿੱਛ ਨਹੀਂ, ਸਿੱਧੀ ਚਾਬੀ ਫੜਾਈ, ਲੰਗਰ ਛਕੋ, ਕਮਰਾ ਦਿੱਤਾ, ਬੜੀ ਇੱਜ਼ਤ ਮਾਣ ਕਰਦੇ ਆ। ਕਿਹੜੀ ਜਗ੍ਹਾ ਤੇ ਆ ਭਗਤ ਧੰਨਾ ਜੀ ਦੀ ਇਹ ਜਗ੍ਹਾ, ਕਿਹੜੀ ਜਗ੍ਹਾ ਤੇ ਆ ਉਹਨਾਂ ਦੇ ਖੇਤ, ਤੁਹਾਨੂੰ ਸਾਰਾ ਐਡਰੈਸ, ਇਤਿਹਾਸ ਹਰਭੇਜ ਸਿੱਧੂ ਤੋਂ ਸੁਣਨ ਨੂੰ ਮਿਲ ਜਾਣਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਕਿਉਂਕਿ ਮੇਰੇ ਸਮੇਤ ਬੜੇ ਲੋਕਾਂ ਨੂੰ ਇਸ ਇਤਿਹਾਸ ਦਾ ਪਤਾ ਹੀ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਪਾਕ ਪਵਿੱਤਰ ਧਰਤੀ ਦੇ ਉੱਤੇ ਖੜਾ ਵਾਂ ਜਿੱਥੇ ਧੰਨਾ ਭਗਤ ਜੀ ਨੇ ਖੇਤੀ ਕੀਤੀ ਸੀ ਤੇ ਖੇਤੀ ਤੇ ਭਗਤੀ ਦੋਵੇਂ ਇਕੱਠੇ ਚੱਲੇ ਸੀਗੇ। ਇਹ ਉਹੀ ਧਰਤੀ ਆ, ਆਹ ਨੇ ਧੰਨਾ ਭਗਤ ਜੀ ਦੇ ਖੇਤ ਜਿੱਥੇ ਇਸ ਵਕਤ ਮੈਂ ਖੜਾ। ਇੱਥੇ ਅਕਸਰ ਸਰੋਂ ਬੀਜੀ ਜਾਂਦੀ ਆ ਤੇ ਜਿਹੜਾ ਤੁਹਾਨੂੰ ਮੈਂ ਦੱਸ ਦਿਆਂ ਤੇ ਪਾਣੀ ਵਗੈਰਾ ਦੀ ਕਮੀ ਰਹਿੰਦੀ ਆ। ਬਨਾਸ ਨਦੀ ਤੋਂ ਲਿਆ ਕੇ ਹੁਣ ਇਸ ਏਰੀਏ ਨੂੰ ਸਿੰਜਿਆ ਗਿਆ ਵਾ। ਇੱਥੇ ਧੰਨਾ ਭਗਤ ਜੀ ਦਾ ਖੂਹ ਵੀ ਲੱਗਿਆ ਹੋਇਆ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਇਤਿਹਾਸਕ ਗੱਲਾਂ ਬਾਤਾਂ ਹੋਣੀਆਂ ਵਾ। ਧੰਨਾ ਭਗਤ ਜੀ ਨੂੰ ਧੰਨਾ ਜੱਟ ਕਹਿ ਕੇ ਵੀ ਬੁਲਾਇਆ ਜਾਂਦਾ ਵਾ। ਕਿਹਾ ਜਾਂਦਾ ਵੀ ਉਹ ਉਦੋਂ ਪਸ਼ੂ ਡੰਗਰ ਰੱਖੇ ਹੁੰਦੇ ਸੀਗੇ, ਧਾਲੀਵਾਲ ਗੋਤ ਨੂੰ ਸੰਬੰਧ ਰੱਖਦੇ ਸੀ ਧੰਨਾ ਭਗਤ ਜੀ। ਅੱਜ ਉਹਨਾਂ ਦਾ ਜਨਮ ਸੀ ਜਿਹੜਾ ਉਹਨਾਂ ਦਾ 1415-16 ਦੇ ਦਰਮਿਆਨ ਦੱਸਿਆ ਜਾਂਦਾ ਰਾਜਪੂਤਾਨੇ ਦੇ ਵਿੱਚ। ਇਸ ਵਕਤ ਮੈਂ ਟੌਂਕ ਤੋਂ 25 ਕਿਲੋਮੀਟਰ ਧੂਆਂ ਕਲਾਂ ਪਿੰਡ ਦੇ ਵਿੱਚ ਆ। ਇਹਨੂੰ ਅਕਸਰ ਕਈ ਧੁਆਨ ਵੀ ਕਹਿ ਦਿੰਦੇ ਆ, ਧੂਆਂ ਕਲਾਂ ਵੀ ਕਹਿ ਦਿੰਦੇ ਆ। ਰਾਜਪੂਤਾਨੇ ਦਾ ਏਰੀਆ ਇਹ। ਟੌਂਕ ਦੇਵਲੀ ਛਾਉਣੀ ਵੀ ਇੱਥੇ ਨੇੜੇ ਪੈਂਦੀ ਹੈ, 20 ਕੁ ਮੀਲ ਤੇ ਪੈਂਦੀ ਆ। ਤੇ ਆ ਧੰਨਾ ਭਗਤ ਜੀ ਦੇ ਖੇਤ ਨੇ, ਆਹ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ। ਇੱਥੇ ਹੀ ਉਹਨਾਂ ਨੇ ਮੱਝਾਂ ਚਾਰੀਆਂ ਸੀ, ਇੱਥੇ ਹੀ ਉਹਨਾਂ ਨੇ ਭਗਤੀ ਕੀਤੀ ਸੀ, ਇੱਥੇ ਹੀ ਉਹਨਾਂ ਨੇ ਖੇਤੀ ਕੀਤੀ ਸੀ। ਉਹਨਾਂ ਦਾ ਖੂਹ ਵੀ ਲੱਗਿਆ, ਆਜੋ ਇਸ ਨੂੰ ਵੀ ਦਿਖਾ ਲਿਆਵਾਂ। ਆਹ ਜਿਹੜੇ ਖੇਤ ਨੇ ਮਗਰ ਤੁਹਾਨੂੰ ਦਿਖਾਈ ਦੇ ਰਹੇ ਆ, ਇਹ ਸਾਰੇ ਧੰਨਾ ਭਗਤ ਜੀ ਦੇ ਖੇਤ ਨੇ। ਦਰਸ਼ਕੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 6 ਗੁਰੂ ਸਾਹਿਬਾਨ, 15 ਭਗਤ, 11 ਭੱਟ ਤੇ 4 ਗੁਰਸਿੱਖ, ਇਹਨਾਂ ਦੀ ਬਾਣੀ ਦਰਜ ਆ। ਤੇ 15 ਭਗਤਾਂ ਦੇ ਵਿੱਚੋਂ ਇੱਕ ਨਾਮ ਆ ਭਗਤ ਧੰਨਾ ਜੀ। ਤੇ ਇਹਨਾਂ ਦੇ ਤਿੰਨ ਸ਼ਬਦ ਦਰਜ ਆ, ਜਿਨ੍ਹਾਂ ਦੇ ਵਿੱਚ ਦੋ ਰਾਗ ਸੂਹੀ, ਦੋ ਰਾਗ ਆਸਾ ਵਿੱਚ ਤੇ ਇੱਕ ਧਨਾਸਰੀ ਰਾਗ ਦੇ ਵਿੱਚ ਸ਼ਬਦ ਦਰਜ ਆ। ਸੋ।